ਪਠਾਨਕੋਟ ਅਮਰੀਕਸਰ ਬਾਈਪਾਸ ਤੇ ਬਰਿਆਰ ਬਾਈਪਾਸ ਨੇੜੇ ਕੋਲੇ ਨਾਲ ਭਰਿਆ ਟਰੱਕ ਡਿਵਾਈਡਰ ਟੱਪ ਤੇ ਰੋਂਗ ਸਾਈਡ ਤੇ ਜਾ ਕੇ ਪਲਟ ਗਿਆ ਦੱਸਿਆ ਜਾ ਰਿਹਾ ਕਿ ਡਰਾਈਵਰ ਅਨੁਸਾਰ ਉਹ ਗੁਜਰਾਤ ਤੋਂ ਕੋਲਾ ਭਰ ਕੇ ਪਠਾਨਕੋਟ ਵੱਲ ਨੂੰ ਜਾ ਰਿਹਾ ਸੀ ਤਾਂ ਗੁਰਦਾਸਪੁਰ ਦੇ ਨੇੜੇ ਜਦੋਂ ਪਹੁੰਚਿਆ ਤਾਂ ਉਸ ਨੂੰ ਅਚਾਨਕ ਨੀਂਦ ਦਾ ਝੌਂਕਾ ਆ ਗਿਆ ਤੇ ਟਰੱਕ ਡਿਵਾਈਡਰ ਤੇ ਚੜ ਗਿਆ ਤੇ ਦੂਜੇ ਪਾਸੇ ਜਾ ਕੇ ਪਲਟ ਗਿਆ ਹਾਲਾਂਕਿ ਬੱਚਤ ਇਹ ਰਹੀ ਕਿ ਕੋਈ ਜਾਨੀ ਨੁਕਸਾਨ ਨਹੀਂ ਹੋਇਆ ਤੇ ਮੌਕੇ ਤੇ ਆਲੇ-ਦੁਆਲੇ ਇਕੱਠੇ ਹੋਏ ਲੋਕਾਂ ਨੇ ਉਸ ਦੀ ਮਦਦ ਕੀਤੀ ਅਤੇ ਸੜਕ ਸੁਰੱਖਿਆ ਫੋਰਸ ਦੀ ਟੀਮ ਵੀ ਮੌਕੇ ਤੇ ਪਹੁੰਚ ਗਈ ਜਦੋਂ ਉਹਨਾਂ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਨੇ ਦੱਸਿਆ ਕਿ ਟਰੱਕ ਪੜਤਨ ਦੀ ਸੋਚਣਾ ਮਿਲਦੇ ਹੀ ਉਹ ਮੌਕੇ ਤੇ ਪਹੁੰਚ ਗਏ ਨੇ ਤੇ ਜਿਹੜਾ ਕੋਲਾ ਹੈ ਉਹ ਇਕੱਠਾ ਕਰਵਾਇਆ ਜਾ ਰਿਹਾ ਤੇ ਜਲਦੀ ਹੀ ਜਿਹੜਾ ਕੀ ਹੈ ਆਵਾਜਾਈ ਨੂੰ ਬਹਾਲ ਕੀਤਾ ਜਾਵੇਗਾ ਬਿਕਨਰ ਵਗ਼ ਇਮਾਮ ਜਰਾ ਸਿਹਰਾ ਤੇ ਪਟਾਨ ਕੋ ਖਾਲੀ ਕਰਨਾ ਤਾਂ ਪਰ ਰਗ ਮ ਕੋਇਲਾ ਨੀਂਦ ਦਾ ਡੋਗਾ ਕੋਲੇ ਕਾ ਨੁਕਸਾਨ ਹੋਇਆ ਗਾਡੀ ਕਾ ਥੋੜਾ ਬਹੁਤ ਆਇਆ ਲਾਡ ਦੋ ਲਾਗਾ ਹੋਰ ਅਲਪ ਮੇ ਆਦਮੀ ਆ ਗਏ ਤੇ ਆਮ ਨਿਕਲੇ ਤੇ ਮਦਦ ਕਰਨੇ ਲਈ ਲੋਕ ਆ ਗਏ ਤੇ ਪੁਲਿਸ ਕੋ ਫੋਨ ਕਰ ਦਿਆ ਆ ਗਈ ਤੇ ਪੁਲਿਸ ਕੈਸਾ ਲਗਾ ਅੱਛੇ ਲੋਕ ਹੈ ਯਾਰ ਕਿ ਮਦਦ ਬਹੁਤ ਬੜੀਆ ਬੜੀਆ ਆਦਮੀ ਬਹੁਤ ਬੜੀਆ ਆਦਮੀ ਅਬ ਕਿੰਨਾ ਕਿੰਨੀ ਧੀਰ ਲਗੇਗੀ ਆਪਣਾ ਟ੍ਰਕ ਘੰਟਾ ਅਧਾ ਘੰਟਾ ਹੋਏ ਲਗੇਗਾ ਅਧਾ ਜੀ ਮੇਰਾ ਨਾਮ ਅਮਨਦੀਪ ਹੈ ਮੈਂ ਆਸਾ ਫਾਊਂਡੇਸ਼ਨ ਆ ਪ੍ਰੈਜ਼ੈਂਟ ਹਾਂ ਟਿੰਡ ਮੇਰਾ ਨਜੀਰਪਾਗਾ ਜੀ ਜੇ ਇਹ ਘਟਨਾ ਜਿਹੜੀ ਹੋਈ ਹੈ ਇਹ ਹੋਈ ਹੈ ਜੀ ਜਿਹੜਾ ਬਾਈਪਾਸ ਦਾ ਆ ਦਾ ਬਰਿਆ ਦੇ ਨਿਕਲਦਾ ਉੱਥੇ ਇਹ ਟਰੱਕ ਪਲਟਿਆ ਜੀ ਫਰ ਨੂੰ ਜੀ ਕਿਸੇ ਲੋਕਲ ਦਾ ਹੀ ਫੋਨ ਆਇਆ ਹੋਗਾ ਕਿ ਇੱਥੇ ਟਰੱਕ ਪਲਟ ਗਿਆ ਹੋਇਆ ਤੇ ਉਹਦੀ ਮਦਦ ਕੀਤੀ ਜਾਏ ਕਿਉਂਕਿ ਟਰੱਕ ਵੀ ਗੁਜਰਾਤ ਤੋਂ ਆਇਆ ਹੈਗਾ ਤੇ ਉਸ ਤੋਂ ਬਾਅਦ ਜਦੋਂ ਅਸੀਂ ਪਹੁੰਚੇ ਆ ਤੇ ਨਾਲ ਹੀ ਐਸਐਸਐਫ ਦੀ ਟੀਮ ਨੂੰ ਫੋਨ ਕੀਤਾ ਉਹ ਵੀ 5-7 ਮਿੰਟਾਂ 'ਚ ਉਹ ਪਹੁੰਚ ਗਈ ਆ ਐਮਐਚਏਆਈ ਦੀ ਟੀਮ ਨੂੰ ਕੀਤਾ ਫੋਨ ਉਹ ਵੀ ਪਹੁੰਚ ਗਈ ਆ ਜੀ ਆ ਡਾਕਾ ਦੇ ਵਾਸਤੇ ਇਹ ਜਿਹੜਾ ਉਹ ਹਾਈ ਡ੍ਰਮ ਮੰਗਾਇਆ ਇੱਕ ਐਮਐਚਓ ਵਾਲੀ ਟੀਮ ਵੱਲੋਂ ਹਾਈ ਡਰਾਊਗਾ ਤੇ ਇੱਕ ਆਪਾਂ ਆਪਣਾ ਮੰਗਾਇਆ ਤੇ ਉਸ ਤੋਂ ਬਾਅਦ ਵੀ ਦਿਨੇ ਕੋਈ ਅੱਧੇ-ਪੂਰੇ ਘੰਟੇ 'ਚ ਬਨੇ ਜੋ ਹਾਈ ਡਾ ਪਹੁੰਚੂਗਾ ਅੱਧੇ-ਪੂਰੇ ਘੰਟੇ 'ਚ ਰੋਡ ਕਲੀਅਰ ਹੋ ਜੂ। ਇਹ ਤਾਂ ਨਹੀਂ ਹੋਇਆ ਪਰ ਮਾਲ ਦਾ ਨੁਕਸਾਨ ਜ਼ਰੂਰ ਹੋਇਆ। ਕੋਲਾ ਅ ਕੋਲਾ ਸੀਗਾ ਲੱਦੇ ਦਾ ਟਰੱਕ ਦੇ ਉੱਤੇ ਉਹ ਨੁਕਸਾਨ ਹੋ ਗਿਆ। ਇਹ ਨਾਲੇ ਟਰੱਕ ਦਾ ਵੀ ਨੁਕਸਾਨ ਹੋਇਆ ਜੀ। ਸਾਡੇ ਏਰੀਆ ਬੜਾ ਵਧੀਆ ਆ ਇੱਥੇ ਇਦਾਂ ਦਾ ਚਲੋ ਮਦਦ ਹੀ ਕਰਨ ਵਾਸਤੇ ਲੋਕ ਅੱਗੇ ਹੁੰਦੇ ਆ। ਇਦਾਂ ਦਾ ਕੰਮ ਨਹੀਂ ਕਰਦੇ ਅੱਗੇ। ਇੱਥੇ ਦੇ ਜਦੋਂ ਫੋਨ ਕੀਤਾ ਸਾਨੂੰ ਪਤਾ ਲੱਗਾ ਇਹ ਸਾਡੇ ਨਾਲ ਜਿਹੜੇ ਸਾਡੀ ਟੀਮ ਦੇ ਮੈਂਬਰ ਸੀਗੇ ਸਾਰੇ ਵੀਰ ਇੱਥੇ ਪਹੁੰਚੇ ਮੌਕੇ ਤੇ ਜੀ। ਮੇਰਾ ਨਾਮ ਭਾਜੀ ਕਨਸਟੇਬਲ ਕਰਨ ਵੀਰ ਜੇ। ਜਿਹੜੀ ਸਾਡੀ ਐਸਐਸ ਦੀ ਟੀਮ ਆ ਜਿਹੜੀ ਰਾਤ ਤੇ ਕੰਮ ਕਰਦੀ ਆ। ਉਹਨੇ ਆ ਕੇ ਇਹਨੂੰ ਕੋਲ ਆਈ ਸੀ ਉਹਨਾਂ ਨੂੰ ਉਹਨਾਂ ਨੇ ਆ ਕੇ ਦੇਖਿਆ ਇਹਨੂੰ ਉਸ ਟਾਈਮ ਆ ਕੇ ਇਹਨਾਂ ਨੇ ਜਿਹੜੇ ਕੋਨ ਲਗਾਈ ਹੈ ਆਪਣੀ ਕੋਨ ਲਗਾ ਕੇ ਤੇ ਟ੍ਰਾਫਿਕ ਨੂੰ ਥੋੜਾ ਆਵਾਜੇ ਸਟਾਰਟ ਡੰਗਾ ਚਾਲੂ ਕੀਤੀ ਗਈ ਹੈ ਉਸ ਤੋਂ ਬਾਅਦ ਇਹਨਾਂ ਨੇ ਆਪਣੇ ਮਜ਼ਦੂਰ ਵਗੈਰਾ ਬੁਲਾਏ ਆ ਖਾਲੀ ਕਰਵਾਇਆ ਟਰੱਕ ਨੂੰ ਉਸ ਤੋਂ ਬਾਅਦ ਇਹਨਾਂ ਸਾਡੀ ਕੋਲ ਆਈ ਆ ਵੀ ਇਹਨੂੰ ਰੋਡ ਨੂੰ ਬੰਦ ਕਰਨਾ ਪਵੇਗਾ ਤਾਂ ਕਿ ਇਹ ਜਿਹੜਾ ਆਪਣਾ ਦੂਜਾ ਟਰੱਕ ਆ ਉਹ ਲੋਡ ਕਰਵਾ ਸਕੀਏ ਤੇ ਅਸੀਂ ਮੌਕੇ ਤੇ ਉਸ ਟਾਈਮ ਆ ਕੇ ਤੇ ਨਾਲ ਹਾਈਵੇ ਵਾਲੀ ਟੀਮ ਆਈ ਹੋਈ ਆ ਉਹ ਉਹਨਾਂ ਨੇ ਉਹ ਆਪਣੇ ਜਿਹੜਾ ਪਿੱਛੇ ਐਗਜ਼ਿਟ ਲੱਗਦਾ ਉਤੋਂ ਹੁਣ ਅਸੀਂ ਰੋਡ ਬੰਦ ਕਰਾਂਗੇ ਜਿੱਥੇ ਡਰਾ ਗਿਆ ਤੇ ਜਿਹੜਾ ਟਰੱਕ ਟਿਪਰ ਲੋਡ ਹੋਣ ਤੋਂ ਬਾਅਦ ਅਸੀਂ ਜਿਹੜੀ ਟ੍ਰੈਫਿਕ ਉਸ ਚੱਲਣ ਨੂੰ ਚੱਲ